ਯੁੱਧ ਨਸ਼ਿਆਂ ਵਿਰੁੱਧ ਅੱਜ ਨਸ਼ਾ ਮੁਕਤੀ ਯਾਤਰਾ ਸ਼ੁਰੂ ਕੀਤੀ ਹੈ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ। ਪੰਜਾਬ ਦੇ ਸਾਰੇ ਅਖਬਾਰਾਂ ਦੇ ਵਿੱਚ ਲਗਭਗ ਮੁਰਲਾ ਪੰਨਾ ਅੱਜ ਇਸ ਇਸ਼ਤਿਹਾਰ ਨਾਲ ਹੀ ਭਰਿਆ ਹੈ, ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ, ਹਰ ਹੁਣ ਹਰ ਪਿੰਡ ਹਰ ਸ਼ਹਿਰ ਹੋਵੇਗਾ ਨਸ਼ਾ ਮੁਕਤ। ਅੱਜ ਇਸ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਦਾ ਕੋਈ ਮੰਤਰੀ ਨਸ਼ਾ ਨਹੀਂ ਕਰਦਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਇਮਾਨਦਾਰਾਂ ਦੀ ਸਰਕਾਰ ਹੈ ਤੇ ਇਸ ਦੇ ਵਿੱਚ ਕੋਈ ਭ੍ਰਿਸ਼ਟਾਚਾਰ ਨਹੀਂ ਹੈ ਤੇ ਕੋਈ ਨਸ਼ਾ ਪੱਤਾ ਨਹੀਂ ਹੈ, ਪਰ ਪੰਜਾਬ ਦੀਆਂ ਜੜ੍ਹਾਂ 'ਚ ਜਿਹੜਾ ਨਸ਼ਾ ਬੈਠਾ ਹੈ ਉਸ ਨੂੰ ਅਸੀਂ ਹੁਣ ਖਤਮ ਕਰਨ ਲਈ ਤੁਰੇ ਹਾਂ। ਸੋ ਇਹ ਉਹਦੀ ਯਾਤਰਾ ਹੈ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਅਗਵਾਈ 'ਚ ਅੱਜ ਇਹ ਯਾਤਰਾ ਸ਼ੁਰੂ ਹੋਈ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਬੈਠਕ ਹੋਈ ਸੀ ਇਸ ਨੂੰ ਲੈ ਕੇ ਕਿ ਕਿਵੇਂ ਪਿੰਡਾਂ 'ਚ ਕਮੇਟੀਆਂ ਬਣਨਗੀਆਂ, ਕਿਵੇਂ ਪਰ ਪੰਚ ਸਰਪੰਚ ਪਿੰਡ ਦੇ ਮੋਹਤਬਾਰ 'ਚ ਸ਼ਾਮਲ ਹੋਣਗੇ, ਫਿਰ ਉਹਨਾਂ ਦਾ ਕਨੈਕਸ਼ਨ ਹੋਊਗਾ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ, ਅੱਗੇ ਕਨੈਕਸ਼ਨ ਹੋਊਗਾ ਐਮ ਐਲ ਏ ਨਾਲ, ਤੇ ਇਸ ਤਰ੍ਹਾਂ ਉਹ ਨਸ਼ਾ ਮੁਕਤੀ ਦੇ ਲਈ ਕੰਮ ਕਰਨਗੇ। ਪੁਲਿਸ ਪ੍ਰਸ਼ਾਸਨ ਦਾ ਮੁੱਖ ਭੂਮਿਕਾ ਹੋਊਗੀ, ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਦੀ ਭੂਮਿਕਾ ਹੋਊਗੀ। ਬਕਾਇਦਾ ਨੰਬਰ ਜਾਰੀ ਕੀਤਾ ਗਿਆ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਖੁਦ ਵੀ ਆਪਣਾ ਨੰਬਰ ਜਨਤਕ ਕੀਤਾ ਗਿਆ ਇੱਕ, ਹੈ ਨਾ, ਟੋਲ ਫ੍ਰੀ ਨੰਬਰ ਟਾਈਪ, ਕਿ ਤੁਸੀਂ ਇਹਦੇ ਤੇ ਸੂਚਨਾ ਦੇ ਸਕਦੇ ਹੋ, WhatsApp ਕਰ ਸਕਦੇ ਹੋ। ਸੋ ਇਹ ਨਸ਼ਾ ਮੁਕਤੀ ਮੁਹਿੰਮ ਦੀ ਸ਼ੁਰੂਆਤ ਹੋ ਗਈ ਹੈ, ਪਰ ਪੰਜਾਬ ਦੀਆਂ ਜੇਲ੍ਹਾਂ ਉਹਦੇ ਅੰਦਰੋਂ ਕਹਿੰਦੇ ਨਸ਼ਾ ਫੜਿਆ ਗਿਆ। ਹੁਣ ਇਹ ਨਸ਼ਾ ਮੁਕਤੀ ਮੁਹਿੰਮ ਦਾ ਹਿੱਸਾ ਹੈ ਕਿ ਸੰਗਰੂਰ ਦੀ ਜੇਲ੍ਹ ਚੋਂ ਨਸ਼ਾ ਫੜ ਲਿਆ, ਦੇਖੋ ਜੀ ਕਿੱਡੀ ਵੱਡੀ ਪ੍ਰਾਪਤੀ ਹੈ, ਨਸ਼ਾ ਮੁਕਤੀ ਮੁਹਿੰਮ ਪ੍ਰਕਿਰਿਆ ਤਹਿਤ ਹੈ, ਜਾਂ ਇਹ ਅੱਜ ਦਾ ਸੱਚ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬਾਜ਼ਾਰ ਸਜਦੇ ਨੇ ਨਸ਼ੇ ਦੇ, ਚਿੱਟਾ ਚਾਹੀਦਾ ਹੈ, ਕਾਲਾ ਚਾਹੀਦਾ ਹੈ, ਹੈ ਨਾ, ਗੋਲੀ ਚਾਹੀਦੀ ਹੈ, ਕੈਪਸੂਲ ਚਾਹੀਦਾ ਹੈ, ਟੀਕਾ ਚਾਹੀਦਾ ਹੈ, ਹੈ ਨਾ, ਕੋਈ ਹੋਰ ਖਾਣ ਪੀਣ ਦੀ ਚੀਜ਼ ਚਾਹੀਦੀ ਹੈ, ਪੀਣ ਵਾਲਾ ਮਸਲਾ ਚਾਹੀਦਾ, ਜੋ ਚਾਹੀਦਾ ਉਪਲਬਧ ਹੈ। ਕੀ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਜਿਹੜੇ ਸਜ਼ਾ ਕੱਟ ਰਹੇ ਨੇ ਉਹ, ਜਾਂ ਜਿਹੜੇ ਵਿਚਾਰਾਧੀਨ ਹੁੰਦੇ ਨੇ ਉਹ ਉਹ ਸਾਰੇ ਇੰਨੇ ਸਮਰੱਥ ਨੇ, ਇੰਨੀ ਤਾਕਤ ਰੱਖਦੇ ਨੇ ਕਿ ਪੁਲਿਸ ਨੂੰ ਵੀ ਝੁਕਣੀ ਦੇ ਜਾਂਦੇ ਨੇ, ਪੁਲਿਸ ਨੂੰ ਵੀ ਨਹੀਂ ਪਤਾ ਲੱਗਦਾ, ਆਪ ਇਹ ਸਾਰਾ ਕੁਝ ਬੈਰਕਾਂ 'ਚ ਪਹੁੰਚ ਜਾਂਦਾ, ਪੈਰ ਲੱਗੇ ਨੇ ਫੀਮ ਦੇ, ਭੁੱਕੀ ਦੇ, ਹੈ ਨਾ, ਜਾਂ ਨਸ਼ੇ ਦੇ, ਇੱਥੋਂ ਤੱਕ ਕਿ ਹੈਰੋਇਨ ਦੇ। ਨਹੀਂ ਜਨਾਬ, ਬਿਨਾਂ ਮਿਲੀ ਭੁਗਤ ਤੋਂ ਇਹ ਸੰਭਵ ਨਹੀਂ। ਸੋ ਇਸ ਲਈ ਪੰਜਾਬ ਸਰਕਾਰ ਇਸ ਨੂੰ ਆਪਣੀ ਪ੍ਰਾਪਤੀ ਵਜੋਂ ਵਿਖਾ ਰਹੀ ਆ ਕਿ ਪੰਜਾਬ ਦੀ ਇੱਕ ਜੇਲ੍ਹ ਹੈ ਜੀ ਸੰਗਰੂਰ ਦੀ ਜੇਲ੍ਹ, ਜਿਹਦੇ ਵਿੱਚ ਅਸੀਂ ਡੀਐਸਪੀ ਸਣੇ ਉੱਨੀ ਬੰਦੇ ਅਰੈਸਟ ਕਰ ਲਏ, ਕਿਉਂਕਿ ਕਹਿੰਦੇ ਜੀ ਇਹ ਨਸ਼ਾ ਵਿਕਵਾਉਂਦੇ ਸੀ। ਪੰਜਾਬ ਦੀ ਸੰਗਰੂਰ ਜੇਲ੍ਹ 'ਚ ਤਸਕਰੀ ਦਾ ਕਾਰੋਬਾਰ ਚੱਲ ਰਿਹਾ ਸੀ, ਨਸ਼ਾ ਤਸਕਰੀ ਦਾ। ਜੇਲ੍ਹ ਦੇ ਅੰਦਰ ਮੋਬਾਈਲ ਫੋਨ ਤੋਂ ਲੈ ਕੇ ਸਮਾਰਟਫੋਨ ਤੱਕ ਸਾਰਾ ਕੁਝ ਵਰਤੋਂ 'ਚ ਆ ਰਿਹਾ ਸੀ। ਜੇਲ੍ਹ ਦੀ ਚੈਕਿੰਗ 'ਚ ਬਾਰਾਂ ਤੋਂ ਵੱਧ ਮੋਬਾਈਲ ਮਿਲ ਗਏ, ਚਾਰ ਸਮਾਰਟਫੋਨ ਮਿਲ ਗਏ, ਪੰਜਾਹ ਗ੍ਰਾਮ ਫੀਮ ਮਿਲ ਗਈ, ਬਾਰਾਂ ਗ੍ਰਾਮ ਹੈਰੋਇਨ ਮਿਲ ਗਈ ਤੇ ਹੋਰ ਨਸ਼ੀਲੇ ਪਦਾਰਥ, ਪੈਸਾ ਧੇਲਾ, ਜੇ ਉਹ ਸਾਰਾ ਕੁਝ ਮਿਲ ਗਿਆ। ਇਸ ਤੋਂ ਬਾਅਦ ਜੇਲ੍ਹ deputy superintendent of police D S P ਜਿਹੜੇ ਸੁਰੱਖਿਆ, ਡੀਐਸਪੀ ਸੁਰੱਖਿਆ ਜਿਹੜਾ ਹੈ ਨਾ ਉਹ ਸੀਗਾ ਗੁਰਪ੍ਰੀਤ ਸਿੰਘ, ਉਹਨੂੰ ਅਰੈਸਟ ਕਰ ਲਿਆ। ਇਹ ਕਹਿੰਦੇ ਉਹ ਇਸ ਕਾਰੋਬਾਰ 'ਚ ਸ਼ਾਮਲ ਸੀ, ਇਹਦੀ ਮਿਲੀ ਭੁਗਤ ਨਾਲ ਇਹ ਬੈਰਕ ਤੱਕ ਸਾਰਾ ਮਾਲ ਪਹੁੰਚਾਉਂਦਾ ਸੀ। ਕਹਿੰਦੇ ਐਨਡੀਪੀਐਸ ਐਕਟ ਦੇ ਤਹਿਤ ਪਹਿਲਾਂ ਹੀ ਮਾਮਲਾ ਦਰਜ ਕੀਤਾ ਸੀ, ਜਦੋਂ ਕਿ ਕਹਿੰਦੇ ਇਹ 'ਚ ਭ੍ਰਿਸ਼ਟਾਚਾਰ ਵਾਲੀਆਂ ਧਾਰਾਵਾਂ ਵੀ ਸ਼ਾਮਲ ਨੇ ਤੇ ਉੱਨੀ ਲੋਕ ਹੁਣ ਤੱਕ ਅਰੈਸਟ ਕਰ ਲਏ। ਡੀਐਸਪੀ ਗੌਰਵ ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਮੁੱਢਲੀ ਜਾਂਚ ਦੇ ਵਿੱਚ ਇੱਕ ਚੌਥਾ ਦਰਜਾ ਕਰਮਚਾਰੀ ਸਾਡੇ ਧਿਆਨ 'ਚ ਆਇਆ ਜਿਹਦੇ ਰਾਹੀਂ ਤਸਕਰੀ ਕੀਤੀ ਜਾਂਦੀ ਸੀ। ਫਿਰ ਜਦੋਂ ਪੂਰੀ ਗਹਿਨਤਾ ਨਾਲ ਜਾਂਚ ਕੀਤੀ, ਪੂਰੀ ਗੰਭੀਰਤਾ ਨਾਲ ਛਾਣਬੀਣ ਕੀਤੀ, ਕਹਿੰਦੇ ਉਹਦੇ ਵਿੱਚ ਤਾਰਾਂ ਡੀਐਸਪੀ ਤੱਕ ਜਾ ਜੁੜੀਆਂ। ਇਸ ਲਈ ਅਸੀਂ ਇਸ ਸਾਰੇ ਮਾਮਲੇ 'ਚ ਉੱਨੀ ਬੰਦੇ ਅਰੈਸਟ ਕਰ ਲਏ। ਬਿਲਕੁਲ ਜੀ, ਕਹਿੰਦੇ ਡੀਐਸਪੀ ਦੇ ਉੱਤੇ ਇਹ ਦੋਸ਼ ਮੜਿਆ ਕਿ ਜੀ ਹੈਰੋਇਨ ਤੱਕ ਉਹ ਮੁਹੱਈਆ ਕਰਾਉਂਦਾ ਸੀਗਾ ਤੇ ਡੀਐਸਪੀ ਨੇ ਜੇਲ੍ਹ 'ਚ ਪੱਚੀ ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ ਪਹੁੰਚਾਉਣ ਦੇ ਬਦਲੇ ਕੈਦੀ ਤੋਂ ਇੱਕ ਤੋਂ ਕਹਿੰਦੇ ਚਾਲੀ ਹਜ਼ਾਰ ਰੁਪਈਆ ਲਿਆ, ਉਹ ਨਗਦੀ ਲਿਆ, ਪਰ ਉਹ ਤੋਂ ਇਲਾਵਾ ਛੱਬੀ ਹਜ਼ਾਰ ਰੁਪਈਆ ਆਪਣੀ ਘਰਵਾਲੀ ਦੇ ਖਾਤੇ 'ਚ ਪਵਾਇਆ ਹੈ ਨਾ। ਕੁੱਲ ਪੱਚੀ ਗ੍ਰਾਮ ਹੈਰੋਇਨ, ਬਾਰਾਂ ਗ੍ਰਾਮ ਪੱਚੀ ਗ੍ਰਾਮ ਹੈਰੋਇਨ ਵਿੱਚੋਂ ਬਾਰਾਂ ਗ੍ਰਾਮ ਹੈਰੋਇਨ ਰਵੀ ਨਾਂ ਦੇ ਇੱਕ ਕੈਦੀ ਤੋਂ ਬਰਾਮਦ ਹੋਈ ਆ, ਜੋ ਗੁਰਚੇਤ ਦੇ ਕਹਿਣ ਦੇ ਉੱਤੇ ਕਹਿੰਦੇ ਹੋਰ ਕੈਦੀ ਨੂੰ ਦਿੱਤੀ ਗਈ ਸੀ, ਕਿਉਂਕਿ ਗੁਰਚੇਤ ਦੇ ਪਰਿਵਾਰ ਰਾਹੀਂ ਇਹ ਪੈਸੇ ਦਾ ਲੈਣ ਦੇਣ। ਇਹ ਪੂਰੀ ਪੁਲਿਸ ਦੀ ਸਕ੍ਰਿਪਟ ਦੇ ਵਿੱਚੋਂ ਗੱਲ। ਹੁਣ ਸਵਾਲ ਇਹ ਹੈ ਕਿ ਇਹ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਇਹ ਨਵਾਂ ਵਰਤਾਰਾ ਨਹੀਂ ਹੈ, ਇਹ ਹਰ ਜੇਲ੍ਹ ਦੀ ਇਹ ਸਥਿਤੀ ਆ ਕਿ ਇਹ ਪ੍ਰੋਪਰ ਤੌਰ ਤੇ ਇੱਕ ਵਾਰ ਇਹ ਕਾਰਵਾਈ ਤੋਂ ਬਾਅਦ ਮੁੜ ਕੇ ਮੰਨ ਲਈਏ ਕਿ ਸੰਗਰੂਰ ਦੀ ਜੇਲ੍ਹ ਭਾਈ ਦੁੱਧ ਧੋਤੀ ਹੋ ਗਈ, ਜਾਂ ਪੰਜਾਬ ਦੀਆਂ ਹੋਰ ਜੇਲ੍ਹਾਂ 'ਚ ਜਿਹੜਾ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਉਹ ਹੋ ਗਿਆ। ਇਹ ਜੇਲ੍ਹਾਂ ਤੁਹਾਡੇ ਕੰਟਰੋਲ 'ਚ ਨੇ, ਜਿੱਥੇ ਸਰਕਾਰ ਦਾ ਕੰਟਰੋਲ, ਪੁਲਿਸ ਦਾ ਕੰਟਰੋਲ, ਮੁੱਖ ਮੰਤਰੀ ਸਾਹਿਬ ਤੁਸੀਂ ਗ੍ਰਹਿ ਮੰਤਰੀ, ਤੇ ਇਹ ਸਭ ਦੇ ਬਾਵਜੂਦ ਜੇ ਜੇਲ੍ਹਾਂ 'ਚ ਅਜੇ ਤੱਕ ਨਸ਼ਾ ਮੁਕਤੀ ਨਹੀਂ ਹੋਈ, ਤੇ ਫਿਰ ਤੁਹਾਡੇ ਨਸ਼ਾ ਮੁਕਤੀ ਰੱਥ ਦਾ ਪਹੀਆ ਸੰਗਰੂਰ 'ਚ ਕਿਉਂ ਟੁੱਟ ਗਿਆ, ਸੰਗਰੂਰ 'ਚ ਕਿਉਂ ਖੁੱਲ੍ਹ ਗਿਆ? ਸਵਾਲ ਖੜ੍ਹਾ। ਸੋ ਇਸ ਲਈ ਇਹ ਪ੍ਰਚਾਰ ਲਈ, ਇਹ ਕਹਿਣ ਲਈ ਗੱਲ ਵਧੀਆ ਹੈ ਕਿ ਮੁੱਖ ਮੰਤਰੀ ਦੀ ਹਾਜ਼ਰੀ 'ਚ ਕੇਜਰੀਵਾਲ ਜੀ ਕਹਿਣ ਸਾਡਾ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ। ਇਹ ਭਾਈ ਪੰਜਾਬ ਜਾਣੇ, ਪਰ ਕੀ ਪੰਜਾਬ ਦੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਕਸਬਿਆਂ 'ਚੋਂ, ਮੁਹੱਲਿਆਂ 'ਚੋਂ ਨਸ਼ਾ ਮੁੱਕਿਆ? ਤੁਸੀਂ ਕਦੇ ਰੰਗਲਾ ਪੰਜਾਬ ਮੁਹਿੰਮ ਤੋਰਦੇ ਹੋ, ਕਦੇ ਹੈ ਨਾ ਆ ਯੁੱਧ ਨਸ਼ਿਆਂ ਵਿਰੁੱਧ ਤੋਰਦੇ ਹੋ, ਕਦੇ ਬੁਲਡੋਜ਼ਰ ਤੋਰਦੇ ਹੋ, ਕਦੇ ਹੁਣ ਆਹ ਮੁਕਤੀ ਵਾਲਾ ਰੱਥ ਤੋਰ ਲਿਆ, ਹੈ ਨਾ, ਕਦੇ ਸਿੱਖਿਆ ਕ੍ਰਾਂਤੀ ਆ ਗਈ। ਸੋ ਇਹ ਨਵੇਂ ਨਵੇਂ ਨਾਅਰੇ ਨਾਅਰੇ ਤੇ ਸਲੋਗਨਾਂ ਨਾਲ ਸੂਬਾ ਨਹੀਂ ਚੱਲਦਾ ਜਨਾਬ। ਇੱਛਾ ਸ਼ਕਤੀ, ਨੀਤੀ ਤੇ ਨੀਅਤ ਚਾਹੀਦੀ ਆ ਉਹਦੇ। ਚਲੋ ਜੀ, ਸਕੂਲੀ ਪ੍ਰੀਖਿਆਵਾਂ ਦੇ ਨਤੀਜਿਆਂ ਦੇ ਦਿਨ ਚੱਲ ਰਹੇ ਨੇ। ਸੀ ਬੀ ਐਸ ਈ ਦੇ ਵੀ ਆ ਗਏ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੀ ਆ ਗਏ, ਆ ਬਾਰ੍ਹਵੀਂ ਦਾ ਆ ਗਿਆ ਜੀ, ਦਸਵੀਂ ਦਾ ਆ ਗਿਆ। ਬਿਲਕੁਲ ਜਿਹੜੇ ਬੱਚਿਆਂ ਨੇ ਮਿਹਨਤ ਕੀਤੀ ਹੈ, ਜਿਨ੍ਹਾਂ ਨੇ ਮੱਲ ਮਾਰੀ ਹੈ, ਜਿਨ੍ਹਾਂ ਨੇ ਬਹੁਤ ਚੰਗੇ ਨੰਬਰ ਲੈ ਕੇ ਅਗਲੀ ਜਮਾਤ ਦੇ ਵਿੱਚ ਦਾਖਲ ਹੋਏ ਨੇ, ਉਹਨਾਂ ਨੂੰ ਮੁਬਾਰਕ, ਉਹਨਾਂ ਦੇ ਮਾਪਿਆਂ ਨੂੰ ਮੁਬਾਰਕ। ਇਹ ਜ਼ਿੰਦਗੀ ਦੀ ਆਖਰੀ ਲੜਾਈ ਨਹੀਂ ਹੁੰਦੀ ਕਿ ਜੇ ਅੱਧੇ ਨੰਬਰ ਨਾਲ, ਇੱਕ ਨੰਬਰ ਨਾਲ, ਦੋ ਨੰਬਰ ਨਾਲ ਪਛੜ ਗਏ ਕਿ ਜੀ ਮੈਂ ਸੈਕਿੰਡ ਆ ਗਿਆ, ਇੰਨੇ ਨੰਬਰ ਹੋਰ ਲੈ ਲੈਂਦਾ, ਆਹ ਸਵਾਲ ਇੱਦਾਂ ਕਰਿਆ ਹੁੰਦਾ। ਇਹ ਤਾਂ ਸੰਘਰਸ਼ਾਂ ਦਾ ਇੱਕ ਪੜਾਅ ਹੁੰਦਾ ਹੈ। ਸੋ ਇਸ ਲਈ ਇਸ ਨੂੰ ਆਖਰੀ ਜਿੱਤ ਜਾਂ ਆਖਰੀ ਹਾਰ ਸਮਝ ਕੇ ਨਾ ਤਾਂ ਜਿੱਤ ਵਾਲੇ ਜ਼ਿਆਦਾ ਹਵਾ 'ਚ ਉੱਡਣ ਤੇ ਨਾ ਹਾਰ ਵਾਲੇ ਮਾਸ ਮਤਲਬ ਮਾਯੂਸ ਹੋ ਕੇ ਬੈਠਣ। ਇਹ ਪ੍ਰਕਿਰਿਆ ਜ਼ਿੰਦਗੀ ਚੱਲਦੀ ਰਹੇ। ਪਰ ਮੈਂ ਜਿਹੜੇ ਫਿਕਰਾਂ ਨੂੰ ਛੂਹਣ ਆਇਆ, ਉਹ ਫਿਕਰ ਇਹ ਹੈ ਜੀ ਕਿ ਪੰਜਾਬ ਸੂਬਾ ਹੋਵੇ, ਪੰਜਾਬੀ ਸਾਡੀ ਮਾਂ ਬੋਲੀ ਹੋਵੇ, ਮੁੱਖ ਮੰਤਰੀ ਸਾਹਿਬ ਆਪਣੇ ਸਾਹਮਣੇ ਬੈਠੇ ਲੀਡਰਾਂ ਨੂੰ, ਐਮ ਐਲ ਏਆਂ ਨੂੰ ਇਹ ਪਾਠ ਪੜ੍ਹਾਉਂਦੇ ਹੋਣ ਕਿ ਪੰਜਾਬੀ ਐਂ ਬੋਲੀ ਦੀ ਹੈ, ਪੰਜਾਬੀ ਐਂ ਲਿਖੀ ਦੀ ਹੈ, ਪੰਜਾਬੀ ਐਂ ਬੋਲਣਾ ਸਿੱਖੋ, ਉਚਾਰਨ ਵਧੀਆ ਕਰੋ। ਇਹ ਕਹਾਵਤ ਹੁੰਦੀ ਹੈ ਜੀ, ਇਹ ਗੱਲਾਂ ਕਰਨ ਤੇ ਉਹ ਇਹ ਵੀ ਗੱਲਾਂ ਕਰਨ ਕਿ ਪੰਜਾਬ ਦੇ ਸਾਰੇ ਦਫ਼ਤਰਾਂ 'ਚ, ਅਦਾਰਿਆਂ 'ਚ ਫੱਟੇ ਪੰਜਾਬੀ 'ਚ ਲੱਗਣਗੇ, ਨਾਮ ਪੰਜਾਬੀ 'ਚ ਲਿਖੇ ਜਾਣਗੇ, ਕੰਮ ਪੰਜਾਬੀ 'ਚ ਹੋਊਗਾ, ਸਕੂਲਾਂ ਦੀ ਅਸੀਂ ਕਾਇਆ ਕਲਪ ਕਰਤੀ, ਦੇਖੋ ਅਸੀਂ ਤਾਂ ਸਕੂਲ ਆਫ ਐਮੀਨੈਂਸ, ਵੈਸੇ ਅੰਗਰੇਜ਼ੀ ਦਾ ਨਾਂ ਹੈ ਤੇ ਮੁੱਖ ਮੰਤਰੀ ਸਾਹਿਬ ਇਹਦਾ ਨਾਂ ਬਹੁਤ ਉਚਾਰਦੇ ਨੇ, ਸਕੂਲ ਆਫ ਐਮੀਨੈਂਸ 'ਚ ਅਸੀਂ ਵਿਦਿਆਰਥੀਆਂ ਦਾ ਜ਼ਿੰਦਗੀ ਬਦਲ ਕੇ ਰੱਖਤੀ। ਪਰ ਜਨਾਬ ਬਾਰ੍ਹਵੀਂ ਜਮਾਤ ਦੇ ਨਤੀਜੇ ਇਹੋ ਜਿਹੇ ਬਿਆਨ ਕਰਦੇ ਨੇ ਕਿ ਪੰਜਾਬ ਦੇ ਜਵਾਕਾਂ ਦਾ ਹੱਥ ਆਪਣੀ ਮਾਂ ਬੋਲੀ ਪੰਜਾਬੀ 'ਚ ਵੀ ਖਾਸਾ ਤੰਗ। ਪੰਜ ਹਜ਼ਾਰ ਦੇ ਕਰੀਬ ਜਵਾਕ, ਬਾਰ੍ਹਵੀਂ ਜਮਾਤ ਵਾਲਾ ਬੱਚਾ, ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਆਪਣੀ ਮਾਂ ਬੋਲੀ ਪੰਜਾਬੀ ਦਾ ਵਿਸ਼ਾ ਜਿਹੜਾ ਉਸ ਵਿਸ਼ੇ ਦਾ ਪੇਪਰ ਹੈ ਉਹ ਪਾਸ ਨਾ ਕਰ ਸਕੇ। ਪੰਜ ਹਜ਼ਾਰ ਦੇ ਕਰੀਬ ਜਵਾਕ ਪੰਜਾਬੀ ਵਿਸ਼ੇ ਚੋਂ ਫੇਲ ਨੇ। ਮੈਂ ਪੰਜਾਬ ਦੀ ਗੱਲ ਕਰਦਾ। ਹੁਣ ਇਹ 'ਚ ਕੁਝ ਕਹਿਣਗੇ ਜੀ ਕਿ ਦੂਜੇ ਸੂਬਿਆਂ ਵਾਲੇ ਜਵਾਕ ਇੱਥੇ ਪੜ੍ਹਦੇ ਨੇ, ਕੁਝ ਕਹਿਣਗੇ ਜੀ ਘਰਾਂ ਦਾ ਮਾਹੌਲ ਨਹੀਂ ਰਿਹਾ, ਫਿਲਮਾਂ ਨੇ ਪੰਜਾਬੀ ਤਾਂ ਛੱਡੋ, ਹਿੰਦੀ ਅੰਗਰੇਜ਼ੀ ਤਾਂ ਛੱਡੋ, ਸਾਡੇ ਜਵਾਕਾਂ ਨੂੰ ਕਾਰਟੂਨਾਂ ਰਾਹੀਂ ਚੀਨੀ ਬੋਲਣਾ ਸਿਖਾਤਾ, ਤਾਂ ਚੀਨੀ ਚੂਨੀ ਭਾਸ਼ਾ 'ਚ ਵੀ ਨਿਆਣੇ ਅੱਜ ਕੱਲ੍ਹ ਉਹ ਸੁਣਦੇ ਨੇ, ਉਹ ਦੇਖਦੇ ਨੇ, ਉਹਨੂੰ ਦੇਖ ਕੇ ਹੱਸਦੇ ਨੇ, ਉਹੋ ਜਿਹੇ ਬਣਨਗੇ ਭਾਈ ਫਿਰ। ਹਾਂ, ਮੇਰੇ ਕੋਲ ਖਬਰ ਪਈ ਹੈ ਜੀ, ਪੰਜਾਬ ਸਕੂਲ ਸਿੱਖਿਆ ਬੋਰਡ ਨੇ ਕੱਲ੍ਹ ਬਾਰ੍ਹਵੀਂ ਦਾ ਨਤੀਜਾ ਐਲਾਨਿਆ। ਉਸ ਦੇ ਵਿੱਚ ਪੰਜਾਬੀ ਵਿਸ਼ੇ ਚੋਂ ਪੰਜਾਬ ਦੇ ਬਾਰ੍ਹਵੀਂ ਜਮਾਤ ਦੇ ਪੰਜ ਹਜ਼ਾਰ ਜਵਾਕ ਫੇਲ ਨੇ, ਚਾਰ ਹਜ਼ਾਰ ਨੌ ਸੌ ਨੱਬੇ ਨਿਆਣੇ ਸਿੱਧੇ ਪੰਜਾਬੀ ਵਿਸ਼ੇ ਚੋਂ ਫੇਲ ਨੇ। ਜਨਰਲ ਪੰਜਾਬੀ ਵਿਸ਼ੇ ਚੋਂ ਉਨੱਤੀ ਸੌ ਤੇਰਾਂ, ਦੋ ਹਜ਼ਾਰ ਨੌ ਸੌ ਤੇਰਾਂ ਨਿਆਣੇ ਫੇਲ ਨੇ ਤੇ ਚੋਣਵੇਂ ਪੰਜਾਬੀ ਵਿਸ਼ੇ ਚੋਂ ਦੋ ਹਜ਼ਾਰ ਸਤੱਤਰ ਨਿਆਣੇ ਫੇਲ ਨੇ। ਇੰਜ ਚਾਰ ਹਜ਼ਾਰ ਨੌ ਸੌ ਨੱਬੇ ਨਿਆਣੇ ਪੰਜਾਬੀ ਵਿਸ਼ੇ ਚੋਂ ਸਿੱਧਾ ਫੇਲ ਨੇ। ਸੋ ਇਹ ਅੰਦਾਜ਼ਾ ਲਾ ਲਓ, ਜਿਨ੍ਹਾਂ ਦਾ ਜਨਰਲ ਪੰਜਾਬੀ ਵਿਸ਼ਾ ਉਹ ਤਿੰਨ ਹਜ਼ਾਰ ਦੇ ਗੇੜ 'ਚ ਦੋ ਹਜ਼ਾਰ ਨੌ ਸੌ ਤੇਰਾਂ, ਜਿਨ੍ਹਾਂ ਦਾ ਚੋਣਵਾਂ ਪੰਜਾਬੀ ਵਿਸ਼ਾ ਉਹ ਵੀ ਦੋ ਹਜ਼ਾਰ ਤੋਂ ਵੱਧ ਦੋ ਹਜ਼ਾਰ ਸਤੱਤਰ, ਸੋ ਕੁੱਲ ਚਾਰ ਹਜ਼ਾਰ ਨੌ ਸੌ ਨੱਬੇ, ਮਤਲਬ ਪੰਜ ਹਜ਼ਾਰ ਦੇ ਕਰੀਬ ਸਾਡਾ ਨਿਆਣਾ ਪੰਜਾਬੀ ਵਿਸ਼ੇ 'ਚੋਂ ਫੇਲ ਹੈ। ਤੁਸੀਂ ਇੱਥੋਂ ਦਾ, ਹਾਂ ਠੀਕ ਹੈ, ਅੰਗਰੇਜ਼ੀ 'ਚ ਵੀ ਘੱਟ ਨਹੀਂ, ਦਸ ਹਜ਼ਾਰ ਤੋਂ ਉੱਪਰ ਨਿਆਣਾ ਫੇਲ ਹੈ। ਦਸ ਹਜ਼ਾਰ ਦੋ ਸੌ ਚੁਹੱਤਰ ਨਿਆਣਾ ਬਾਰ੍ਹਵੀਂ ਜਮਾਤ 'ਚ ਅੰਗਰੇਜ਼ੀ 'ਚ ਫੇਲ ਹੈ। ਆਪਾਂ ਕਹਿ ਸਕਦੇ ਹਾਂ ਕਿ ਸਾਡੀ ਭਾਸ਼ਾ ਨਹੀਂ ਸਾਨੂੰ ਤੰਗ ਪਰੇਸ਼ਾਨ ਕਰਦੀ ਹੈ, ਅਸੀਂ ਸਿੱਖ ਰਹੇ ਹਾਂ, ਪਰ ਮਾਂ ਬੋਲੀ ਜਿਹੜਾ ਅਸੀਂ ਮਾਂ ਦੇ ਢਿੱਡ 'ਚੋਂ ਸਿੱਖ ਕੇ ਆਉਂਦੇ ਹਾਂ, ਇਹ ਸੋਚਣਾ ਪੈਣਾ ਕਿ ਇਹਦੇ ਵਿੱਚੋਂ ਜੇ ਜਵਾਕ ਫੇਲ ਹੁੰਦਾ, ਜੇ ਵਿਦਿਆਰਥੀ ਫੇਲ ਹੁੰਦਾ, ਕੀ ਇਹਦੇ ਲਈ ਬੱਚਾ ਹੀ ਜ਼ਿੰਮੇਵਾਰ ਹੈ ਜਾਂ ਸਾਡੀ ਸਿੱਖਿਆ ਨੀਤੀ ਵੀ ਜ਼ਿੰਮੇਵਾਰ ਹੈ, ਸਾਡਾ ਪੜ੍ਹਾਉਣ ਦਾ ਤਰੀਕਾ ਵੀ ਜ਼ਿੰਮੇਵਾਰ ਹੈ, ਸਕੂਲਾਂ ਦੀ ਜੋ ਸਥਿਤੀ ਹੈ, ਅਧਿਆਪਕਾਂ ਤੋਂ ਜੋ ਕੰਮ ਲਏ ਜਾਂਦੇ ਨੇ ਉਹ ਵੀ ਜ਼ਿੰਮੇਵਾਰ ਹੈ, ਅਧਿਆਪਕ ਕਿੰਨਾ ਕੁ ਮਾਹਰ ਹੈ ਆਪਣੀ ਮਾਂ ਬੋਲੀ ਪ੍ਰਤੀ, ਉਹਦੀ ਮਹਾਰਤ ਕਿੰਨੀ ਕੁ ਹੈ, ਉਸ ਨੂੰ ਕੀ ਉਹ ਸ਼ਬਦ ਜੋੜ ਆਉਂਦੇ ਨੇ, ਕੀ ਉਸ ਨੂੰ ਪੰਜਾਬੀ ਵਿਆਕਰਨ ਦੀ ਸਮਝ ਹੈਗੀ ਹੈ, ਇਹ ਸਵਾਲ ਵੀ ਹੈਗੇ ਨੇ। ਤੇ ਮਾਪਿਆਂ ਦਾ ਯੋਗਦਾਨ ਕੀ ਹੈ, ਇਹ ਵੀ ਨਾਲ ਹੈ। ਇਸ ਲਈ ਇਕੱਲੇ ਜਵਾਕ ਨੂੰ ਜ਼ਿੰਮੇਵਾਰ ਠਹਿਰਾ ਕੇ, ਵਿਦਿਆਰਥੀ ਨੂੰ ਜ਼ਿੰਮੇਵਾਰ ਠਹਿਰਾ ਕੇ ਨਹੀਂ ਸਰਨਾ, ਸਵਾਲ ਇਹ ਵੀ ਖੜ੍ਹਾ। ਪਰ ਸਵਾਲ ਤਾਂ ਮੁੱਖ ਮੰਤਰੀ ਸਾਹਿਬ ਤੁਹਾਡੇ ਲਈ ਵੀ, ਬਾਰ੍ਹਵੀਂ ਜਮਾਤ ਦੇ ਨਤੀਜਿਆਂ 'ਚ ਜਿਹੜੀ ਕੁੱਲ ਮੈਰਿਟ ਆਈ ਆ ਸਕੂਲਾਂ ਦੀ ਪੰਜਾਬ 'ਚ, ਉਹ ਦੋ ਸੌ ਨੱਬੇ ਵਿਦਿਆਰਥੀ ਸਾਡੇ ਮੈਰਿਟ 'ਚ ਆਏ। ਵੈਸੇ ਇਹਨਾਂ 'ਚ ਖਾਸੀ ਚਰਚਾ ਵੀ ਆ ਕਿ ਇੱਕ ਪ੍ਰਾਈਵੇਟ ਸਕੂਲ ਆ ਤੁਹਾਡੇ ਹੀ ਖੇਤਰ ਦਾ, ਉਹਦੀ ਕਹਿੰਦੇ ਖਾਸੀ ਚਰਚਾ ਕਿ ਮਾਲਵੇ ਦਾ ਇੱਕ ਪ੍ਰਾਈਵੇਟ ਸਕੂਲ ਵੱਡੀ ਗਿਣਤੀ 'ਚ ਵਿਦਿਆਰਥੀਆਂ ਦੇ ਮੈਰਿਟ 'ਚ ਆਏ ਨੇ, ਤੇ ਕਹਿੰਦੇ ਉਹਦੀ ਬਹੁਤ ਚਰਚਾ ਕਿ ਇੱਕੋ ਸਕੂਲ ਦੇ ਨਿਆਣੇ ਕਿਵੇਂ ਆ ਗਏ। ਪਰ ਫਿਰ ਵੀ ਜਿਹੜੇ ਦੋ ਸੌ ਨੱਬੇ ਨਿਆਣੇ ਬਾਰ੍ਹਵੀਂ ਜਮਾਤ 'ਚ ਪੰਜਾਬ 'ਚੋਂ ਮੈਰਿਟ 'ਚ ਆਏ, ਹੈ ਨਾ, ਮੁੱਢਲੀ ਸੂਚੀ ਜਿਹੜੇ ਵੱਧ ਨੰਬਰਾਂ ਵਾਲੇ 'ਚ ਆਏ, ਉਹਦੇ ਵਿੱਚ ਤੁਹਾਡੇ ਆ ਸਕੂਲ ਆਫ ਐਮੀਨੈਂਸ ਸਿਰਫ ਦੋ ਨਿਆਣੇ ਆਏ ਆ। ਇੱਕ ਸੌ ਸਤਾਰਾਂ ਜਾਂ ਇੱਕ ਸੌ ਅਠਾਰਾਂ ਸਕੂਲ ਹੈ ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ, ਜਿਹਦੇ ਤੁਸੀਂ ਕਹਿੰਦੇ ਹੋ ਇੰਨਾ ਪੈਸਾ ਖਰਚਤਾ, ਆਹ ਕਰਤਾ, ਉਹ ਕਰਤਾ, ਉਹ ਇੰਨੇ ਤਾਂ ਤੁਸੀਂ ਇਸ਼ਤਿਹਾਰਾਂ ਤੇ ਪੈਸੇ ਖਰਚਦੇ ਉਹਨਾਂ ਦੇ ਉੱਤੇ, ਉਹਦੇ ਪ੍ਰਚਾਰ ਤੇ ਖਰਚਦੇ, ਨਿਆਣੇ ਸਿਰਫ ਦੋ ਆਏ ਆ ਮੈਰਿਟ 'ਚ। ਉਹਨਾਂ ਨਾਲੋਂ ਤਾਂ ਸਧਾਰਨ ਸਕੂਲ ਚੰਗਿਆ ਜਨਾਬ। ਆਹ ਵੀ ਰਿਕਾਰਡ ਤੁਹਾਡੇ ਮੂਹਰੇ ਪਿਆ। ਚਲੋ ਅੱਗੇ ਚੱਲੀਏ ਜੀ। ਬੀਬੀਐਮਬੀ ਤਲਖੀ ਅਜੇ ਬਰਕਰਾਰ, ਪੰਜਾਬ ਤੇ ਹਰਿਆਣਾ ਦੀ ਤਲਖੀ ਮੁੱਕੀ ਨਹੀਂ। ਬੀਬੀਐਮਬੀ ਦੀ ਕੱਲ੍ਹ ਵਾਲੀ ਬੈਠਕ ਆਪਾਂ ਗੱਲ ਕਰ ਰਹੇ ਸੀ ਕਿ ਜਾਣਕਾਰੀ ਦੇਰ ਸ਼ਾਮ ਤੱਕ ਆਏਗੀ, ਚਲੋ ਅੱਜ ਜਾਣਕਾਰੀ ਮੇਰੇ ਕੋਲ ਹੈ। ਬੀਬੀਐਮ ਦੀ ਬੈਠਕ ਦੇ ਵਿੱਚ ਵੀ ਪਾਣੀ ਵਾਲੇ ਮਸਲੇ ਤੇ ਪੰਜਾਬ ਤੇ ਹਰਿਆਣਾ ਖਹਿਬੜੇ। ਪੰਜਾਬ ਦੀ ਜਿਹੜੀ ਭਾਖੜਾ ਨਹਿਰ ਹੈ ਜਿਹਦੇ ਰਾਹੀਂ ਹਰਿਆਣਾ ਨੂੰ ਪਾਣੀ ਜਾਂਦਾ, ਉਹਦੇ ਵਿੱਚ ਪੰਜਾਬ ਹਰਿਆਣਾ ਵਾਲੇ ਮਸਲੇ ਤੇ ਜੇਕਰ ਦੇਖੀਏ ਤਾਂ ਮੰਗ ਉੱਠ ਰਹੀ ਆ ਤੇਰਾਂ ਹਜ਼ਾਰ ਕਿਊਸਕ ਪਾਣੀ ਦੀ, ਕਿ ਤੇਰਾਂ ਹਜ਼ਾਰ ਕਿਊਸਕ ਪਾਣੀ ਸਾਨੂੰ ਭਾਖੜਾ ਨਹਿਰ 'ਚ ਚਾਹੀਦਾ, ਤੇਰਾਂ ਹਜ਼ਾਰ ਤਿੰਨ ਸੌ ਕਿਊਸਕ, ਤੇ ਉਹਦੀ ਕਪੈਸਿਟੀ ਹੈਗੀ ਬਾਰਾਂ ਹਜ਼ਾਰ ਪੰਜ ਸੌ ਕਿਊਸਕ। ਇੱਕ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਵੱਧ ਛੱਡਣਾ ਉਹਦੀ ਕਪੈਸਿਟੀ ਤੋਂ। ਪਹਿਲਾਂ ਹੀ ਕਿੰਨੇ ਕੁ ਅਸੀਂ ਉਹਦੀ ਮੁਰੰਮਤ ਕਰਾ ਪਾ ਰਹੇ ਹਾਂ। ਕਈ ਥਾਵਾਂ ਤੇ ਪਾੜ ਪੈਂਦੇ ਨੇ, ਉੱਥੇ ਰੇਤੇ ਭਰ ਦਿਓ ਜੀ, ਬੋਰੀਆਂ ਲਾ ਦਿਓ ਜੀ, ਥੈਲਾ ਲਾ ਦਿਓ ਜੀ, ਸਾਰ ਲਓ ਜੀ, ਡੰਗ ਪਾ ਲਓ ਜੀ, ਬਸ ਅਗਲੀ ਵਾਰ ਝੋਨੇ ਸੀਜ਼ਨ ਤੋਂ ਬਾਅਦ ਜੀ, ਜਾਂ ਸਰਦੀਆਂ ਤੋਂ ਬਾਅਦ ਜੀ, ਗਰਮੀਆਂ ਤੋਂ ਬਾਅਦ ਜੀ, ਆਹ ਰੈਲੀ ਤੋਂ ਬਾਅਦ ਜੀ, ਆਹ ਧਰਨੇ ਤੋਂ ਬਾਅਦ ਜੀ, ਚੋਣਾਂ ਤੋਂ ਬਾਅਦ, ਕਿੰਨੇ ਬਹਾਨੇ ਨੇ। ਪਰ ਨੀਂਦ ਉਹਨਾਂ ਲੋਕਾਂ ਦੀ ਉੱਡ ਜਾਂਦੀ ਹੈ ਜਿਹੜੇ ਉਸ ਨਹਿਰ ਦੇ ਕਿਨਾਰਿਆਂ ਤੇ ਵੱਸਦੇ ਨੇ, ਜਿਹਨਾਂ ਦੇ ਖੇਤ ਨੇ, ਪਿੰਡ ਨੇ, ਘਰ ਹੈ, ਬਾਹਰ ਹੈ। ਚਲੋ ਬੈਠਕ ਸੀ ਜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਤੇ ਤਕਨੀਕੀ ਕਮੇਟੀ ਦੀ ਮੀਟਿੰਗ 'ਚ ਪੰਜਾਬ ਤੇ ਹਰਿਆਣਾ ਨਹਿਰ ਦੇ ਪਾਣੀ ਨੂੰ ਲੈ ਕੇ ਆਪਸ ਵਿੱਚ ਖੈਬੜਦੇ ਨਜ਼ਰ ਆਏ, ਬਹਿਸ ਦੇ ਨਜ਼ਰ ਆਏ, ਆਹਮੋ ਸਾਹਮਣੇ ਹੁੰਦੇ ਨਜ਼ਰ। ਪੰਜਾਬ ਨੇ, ਹਰਿਆਣਾ ਨੇ, ਰਾਜਸਥਾਨ ਨੇ, ਇਹਨਾਂ ਦੇ ਮੁੱਖ ਇੰਜੀਨੀਅਰਾਂ ਨੇ ਇੱਕੀ ਮਈ ਤੋਂ ਲੈ ਕੇ ਇਕੱਤੀ ਮਈ ਦੇ ਜਿਹੜੇ ਦਸ ਦਿਨ ਨੇ, ਵੈਸੇ ਤਾਂ ਪਹਿਲਾਂ ਮੰਨਿਆ ਜਾਂਦਾ ਸੀ ਕਿ ਜੂਨ ਵਾਲਾ ਵੀ ਹੁਣੇ ਨਿਬੇੜ ਲੈਣਗੇ, ਉਹ ਕਹਿੰਦੇ ਨਹੀਂ ਜੀ ਹਲੇ ਇਹਨਾਂ ਦਸ ਦਿਨਾਂ ਦਾ ਇੱਕੀ ਮਈ ਤੋਂ ਲੈ ਕੇ, ਕਿਉਂਕਿ ਵੀਹ ਮਈ ਤੱਕ ਵਾਲਾ ਤਾਂ ਮਸਲਾ ਪੇਚ ਫਸਿਆ ਸੀ, ਉਹ ਅਦਾਲਤ ਨੇ ਕਹਿ ਤਾ ਵੀਹ ਮਈ ਨੂੰ ਸੁਣਵਾਈ, ਦਾ ਮਤਲਬ ਵੀਹ ਤਾਂ ਟੱਕ ਟੱਪ ਗਈ ਹੁਣ। ਹੁਣ ਇੱਕੀ ਤਰੀਕ ਤੋਂ ਹਰਿਆਣਾ ਨੂੰ ਆਪਣਾ ਪਾਣੀ ਜਾਣਾ ਜਿੰਨਾ ਉਹਦਾ ਸਾਲ ਦਾ ਕੋਟਾ ਅਗਲੀ ਵੀਹ ਮਈ ਤੱਕ। ਉਸ ਕੋਟੇ ਚੋਂ ਹੁਣ ਚਾਹੇ ਉਹ ਵੱਧ ਲੈ ਲਵੇ, ਫਿਰ ਅੱਗੇ ਘਟਾ ਕੇ ਲੈ ਲਵੇ, ਫਿਰ ਉਹ ਬੈਲੈਂਸ ਹੋ ਜਾਊਗਾ, ਜਦੋਂ ਹਿਸਾਬ ਮੁੱਕ ਗਿਆ ਫਿਰ ਇੱਥੇ ਮਸਲਾ ਆਉਣਾ।
ਹੁਣ ਇਸ ਸਮੇਂ ਜੇਕਰ ਆਪਾਂ ਗੱਲ ਕਰੀਏ, ਮੀਟਿੰਗ 'ਚ ਪੰਜਾਬ ਨੇ ਦਸ ਦਿਨਾਂ ਲਈ ਸਤਾਰਾਂ ਹਜ਼ਾਰ ਕਿਊਸਕ ਪਾਣੀ, ਰਾਜਸਥਾਨ ਨੇ ਦਸ ਦਿਨਾਂ ਲਈ ਬਾਰਾਂ ਹਜ਼ਾਰ ਕਿਊਸਕ ਪਾਣੀ, ਹਰਿਆਣਾ ਨੇ ਦਸ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਦੀ ਮੰਗ ਰੱਖੀ ਹੈ। ਪੰਜਾਬ 'ਚ ਮੌਜੂਦਾ ਸਮੇਂ ਪਾਣੀ ਦੀ ਮੰਗ ਸੋਲਾਂ ਹਜ਼ਾਰ ਕਿਊਸਕ ਚੱਲ ਰਹੀ ਹੈ। ਮੀਟਿੰਗ 'ਚ ਪੰਜਾਬ ਸਰਕਾਰ ਦੇ ਮੁੱਖ ਇੰਜੀਨੀਅਰ ਨੇ ਝੋਨੇ ਸੀਜ਼ਨ ਦੌਰਾਨ ਪੈਂਤੀ ਫੀਸਦੀ ਵੱਧ ਪਾਣੀ ਦੀ ਮੰਗ ਕੀਤੀ ਹੈ। ਪੰਜਾਬ ਸਰਕਾਰ ਨੇ ਦੱਸਿਆ ਕਿ ਪਿਛਲੇ ਸਾਲ ਝੋਨੇ ਸੀਜ਼ਨ ਛੱਬੀ ਹਜ਼ਾਰ ਕਿਊਸਕ ਪਾਣੀ ਦੀ ਮੰਗ ਸੀ, ਪਰੰਤੂ ਹੁਣ ਜਦੋਂ ਪੁਰਾਣੇ ਰਜਵਾਹੇ ਸੁਰਜੀਤ ਕਰ ਲਏ ਅਸੀਂ, ਪੁਰਾਣੇ ਖਾਲਾਂ ਖੂਲਾਂ ਸਾਫ਼ ਕਰ ਲਈਆਂ, ਡਰੇਨਾਂ ਆਪਣੀਆਂ ਸਾਫ਼ ਕਰ ਲਈਆਂ, ਜਾਂ ਅਸੀਂ ਜਿਹੜੇ ਪਾਣੀ ਲੱਗਦਾ ਹੈ ਨਹਿਰਾਂ ਨਹਿਰਾਂ ਵਾਲਾ ਖੇਤਾਂ ਨੂੰ, ਉਹਦੇ ਰਾਹੀਂ ਅਸੀਂ ਹੈ ਨਾ ਉਹ ਸਾਰਾ ਕੁਛ ਸੂਏ ਸਾਏ ਕੱਸੀਆਂ ਕੁੱਸੀਆਂ ਸਭ ਠੀਕ ਹੋ ਗਈਆਂ। ਇਸ ਲਈ ਕਹਿੰਦੇ ਫਿਰ ਰਜਵਾਹੇ ਸੁਰਜੀਤ ਹੋ ਗਏ ਨੇ। ਐਤਕੀ ਇਹ ਮੰਗ ਪੈਂਤੀ ਹਜ਼ਾਰ ਕਿਊਸਕ ਹੋ ਗਈ ਹੈ। ਮੀਟਿੰਗ 'ਚ ਕਹਿੰਦੇ ਪਹਿਲਾਂ ਜੂਨ ਮਹੀਨੇ ਦਾ ਵੀ ਹਿਸਾਬ ਕਿਤਾਬ ਹੋਣ ਦੀ ਸੰਭਾਵਨਾ ਸੀ, ਫਿਰ ਬਾਅਦ 'ਚ ਦਸ ਦਿਨਾਂ ਦੀ ਗੱਲ 'ਤੇ ਆ ਕੇ ਮਸਲਾ ਖੜ੍ਹ ਗਿਆ ਕਿ ਨਿਬੇੜ ਲਓ। ਤੇ ਬੀਬੀਐਮਬੀ ਦੇ ਚੇਅਰਮੈਨ ਦੀ ਇਸ ਵਾਰ ਦੀ ਕਾਰਗੁਜ਼ਾਰੀ ਤੇ ਪੰਜਾਬ ਸਰਕਾਰ ਸੰਤੁਸ਼ਟ ਨਜ਼ਰ ਆਈ, ਜਿਹੜੀ ਉਹਨੂੰ ਘੇਰ ਰਹੀ ਸੀ, ਬੰਦ ਕਰ ਰਹੀ ਸੀ ਸਾਰਾ ਕੁਝ। ਐਤਕੀ ਕਹਿੰਦੇ ਠੀਕ ਸੀ ਭੂਮਿਕਾ। ਪੰਜਾਬ ਤੇ ਹਰਿਆਣਾ ਦਾ ਪੇਚ ਕਿੱਥੇ ਆ ਕੇ ਫਸਿਆ? ਹਰਿਆਣਾ ਕਹਿੰਦਾ ਦਸ ਦਿਨਾਂ ਲਈ ਸਾਨੂੰ ਦਸ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਚਾਹੀਦਾ, ਜਦੋਂ ਕਿ ਉਹਦੀ ਜਿਹੜੀ ਪਹਿਲਾਂ ਲਿਖਤੀ ਮੰਗ ਸੀ ਉਹ ਦਸ ਹਜ਼ਾਰ ਤੋਂ ਘੱਟ ਸੀ, ਉਹ ਨੌ ਹਜ਼ਾਰ ਦੇ ਸ਼ਾਇਦ ਨੇੜੇ ਤੇੜੇ ਸੀ। ਕਹਿੰਦਾ ਦਸ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਚਾਹੀਦਾ। ਭਾਖੜਾ ਨਹਿਰ ਦੀ ਜਿਹੜੀ ਡਿਜ਼ਾਈਨ ਹੈ, ਉਹਦੀ ਜਿਹੜੀ ਸਮਰੱਥਾ ਹੈ, ਉਹ ਬਾਰਾਂ ਹਜ਼ਾਰ ਪੰਜ ਸੌ ਕਿਊਸਕ ਦੀ ਹੈ। ਹੁਣ ਉਹਦੇ ਵਿੱਚੋਂ ਦਸ ਹਜ਼ਾਰ ਤਿੰਨ ਸੌ ਤਾਂ ਹਰਿਆਣੇ ਵਾਲਾ ਹੀ ਚਲਾ ਗਿਆ, ਜੇ ਪੂਰਾ ਦੇ ਦਿੰਦੇ ਆਪਾਂ, ਫਿਰ ਇਹਦੇ ਵਿੱਚ ਪੰਜਾਬ ਵਾਲਾ ਪਾਣੀ ਵੀ ਜਾਣਾ। ਹੁਣ ਇਸ ਨਹਿਰ 'ਚ ਕਦੇ ਗਿਆਰਾਂ ਹਜ਼ਾਰ ਦੋ ਸੌ ਕਿਊਸਕ ਤੋਂ ਵੱਧ ਪਾਣੀ ਨਹੀਂ ਚੱਲਿਆ। ਬਾਰਾਂ ਹਜ਼ਾਰ ਪੰਜ ਸੌ ਦੀ ਸਮਰੱਥਾ ਹੈ, ਗਿਆਰਾਂ ਹਜ਼ਾਰ ਦੋ ਸੌ ਵੱਧ ਨਹੀਂ ਚੱਲਿਆ, ਦਸ ਹਜ਼ਾਰ ਤਿੰਨ ਸੌ ਹੀ ਮਤਲਬ ਹਰਿਆਣਾ ਮੰਗ ਰਿਹਾ। ਤੇ ਇਹ 'ਚ ਪੰਜਾਬ ਦੇ ਵਿੱਚ ਭਾਖੜਾ ਦਾ ਜਿਹੜਾ ਪੰਜਾਬ ਵਾਲਾ ਪਾਣੀ ਜਾਣਾ ਉਹ ਵੀ ਜਾਣਾ। ਸੋ ਤਿੰਨ ਹਜ਼ਾਰ ਕਿਊਸਕ ਇਸ ਨਹਿਰ ਰਾਹੀਂ ਪੰਜਾਬ ਨੇ ਪਾਣੀ ਮੰਗਿਆ। ਹੁਣ ਇੱਥੇ ਆ ਕੇ ਪੇਚ ਫਸ ਗਿਆ। ਪੰਜਾਬ ਨੇ ਭਾਖੜਾ ਨਹਿਰ ਰਾਹੀਂ ਤਿੰਨ ਹਜ਼ਾਰ ਕਿਊਸਕ ਪਾਣੀ ਮੰਗਿਆ। ਜੇ ਦਸ ਹਜ਼ਾਰ ਤਿੰਨ ਸੌ ਆਉਣਾ ਹਰਿਆਣੇ ਵਾਲਾ ਦੇ ਦਈਏ, ਤਿੰਨ ਹਜ਼ਾਰ ਆਪਣਾ ਹੋ ਗਿਆ, ਤੇਰਾਂ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਹੋ ਗਿਆ। ਨਹਿਰ ਦੀ ਸਮਰੱਥਾ ਬਾਰਾਂ ਹਜ਼ਾਰ ਪੰਜ ਸੌ ਤੇ ਗਿਆਰਾਂ ਹਜ਼ਾਰ ਦੋ ਸੌ ਤੋਂ ਉੱਪਰ ਚੱਲਿਆ ਹੀ ਨਹੀਂ। ਇਸ ਤੇ ਕਿਵੇਂ ਤੁਸੀਂ ਚਲਾ ਲਓਗੇ ਜੀ? ਹੁਣ ਹਰਿਆਣਾ ਕਹਿੰਦਾ ਜੀ ਅੱਗੇ ਤਾਂ ਤੁਸੀਂ ਭਾਖੜਾ ਰਾਹੀਂ ਇੱਦਾਂ ਲੈਂਦੇ ਨਹੀਂ ਸੀ ਜੀ, ਤੁਸੀਂ ਜਾਣ ਕੇ ਸਾਨੂੰ ਤੱਕ। ਉਹ ਕਹਿੰਦੇ ਭਾਈ ਅੱਗੇ ਸਾਡੀ ਖਾਲਾਂ ਖੂਲਾਂ ਨਹੀਂ ਚੱਲੀਆਂ ਸੀ ਇੱਦਾਂ, ਹੁਣ ਅਸੀਂ ਨਹਿਰੀ ਪਾਣੀ ਵੱਧ ਵਰਤਣ ਲੱਗੇ ਹਾਂ, ਅਸੀਂ ਉੱਧਰ ਨੂੰ ਤੁਰੇ ਹਾਂ, ਇਸ ਲਈ ਸਾਨੂੰ ਚਾਹੀਦੀ ਆ। ਅਜੇ ਵੀ ਲੋੜ ਹੈ ਪੰਜਾਬ ਮੁੜ ਕੇ ਨਹਿਰੀ ਪਾਣੀ ਤੇ ਜੇ ਸਾਡੀ ਖੇਤੀ ਆ ਜਾਵੇ, ਇੱਥੋਂ ਤੱਕ ਕਿ ਜੇ ਨਹਿਰ ਦੇ ਕਿਨਾਰਿਆਂ ਦੇ ਵਸਦੇ ਸ਼ਹਿਰਾਂ ਔਰ ਪਿੰਡਾਂ ਨੂੰ, ਕਸਬਿਆਂ ਨੂੰ ਨਹਿਰੀ ਪਾਣੀ ਰਾਹੀਂ ਉਹਦਾ ਸੁਧਾਈ ਵਾਲਾ ਸਿਸਟਮ ਲਾ ਕੇ ਉਹ ਪਾਣੀ ਪੀਣ ਲਈ ਵਰਤਿਆ ਜਾਣ ਸ਼ੁਰੂ ਹੋ ਜਾਵੇ, ਤਾਂ ਮੈਨੂੰ ਲੱਗਦਾ ਸਾਡਾ ਧਰਤੀ ਹੇਠਲਾ ਪਾਣੀ ਜਿਹੜੀਆਂ ਮੋਟਰਾਂ ਕੱਢ ਰਹੀਆਂ ਨੇ, ਚਾਹੇ ਉਹ ਸ਼ਹਿਰਾਂ 'ਚ ਪੀਣ ਲਈ, ਚਾਹੇ ਉਹ ਪਿੰਡਾਂ 'ਚ ਪੀਣ ਲਈ, ਚਾਹੇ ਉਹ ਖੇਤਾਂ ਲਈ, ਉਹ 'ਚ ਬਹੁਤ ਬਚਾਅ ਹੋ ਸਕਦਾ। ਇਹਦੇ ਉੱਤੇ ਕੰਮ ਕਰਨਾ। ਸੋ ਇਹ ਟਕਰਾਅ ਕਾਫੀ ਹੋ ਗਿਆ ਜੀ, ਤੇ ਇਸ ਟਕਰਾਅ ਦੇ ਵਿੱਚ ਸਥਿਤੀ ਧਨਾਲੀ ਬਣੀ ਸੀ, ਫਿਲਹਾਲ ਟਲ ਗਈ ਆ। ਚਲੋ ਵੀਹ ਤਰੀਕ ਤੱਕ ਦਾ ਵੀ ਮਸਲਾ ਹੱਲ ਹੈ, ਵੀਹ ਤੋਂ ਬਾਅਦ ਵਾਲਾ ਵੀ ਮਸਲਾ ਹੁਣ ਸਾਰਿਆਂ ਨੇ ਜਦੋਂ ਇਹ ਪੇਚ ਫਸਿਆ ਦਸ ਹਜ਼ਾਰ ਤਿੰਨ ਸੌ ਵਾਲਾ ਤੇ ਪੰਜਾਬ ਦੇ ਤਿੰਨ ਹਜ਼ਾਰ ਵਾਲਾ, ਤੇ ਫਿਰ ਤੈਅ ਹੀ ਕੀਤਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਨੁਮਾਇੰਦਿਆਂ ਨੇ ਕਿ ਵੀ ਆਪਾਂ ਚੇਅਰਮੈਨ ਸਾਹਿਬ ਤੇ ਛੱਡ ਦਿਓ, ਆਪਣੇ ਹਿਸਾਬ ਨਾਲ ਚੱਲੋ। ਚਲੋ ਇਹ ਯਕੀਨ ਬਣ ਗਿਆ। ਸੋ ਇਹ ਹੁਣ ਔਖੀ ਘੜੀ ਵੀ ਲੰਘ ਜਾਣੀ, ਤੋਂ ਜੂਨ ਵਾਲਾ ਮਸਲਾ ਵੀ ਆਉਣਾ, ਝੋਨੇ ਦੇ ਸਮੇਂ ਵੱਧ ਮੰਗ ਵੀ ਹੈ। ਮਸਲਾ ਤਾਂ ਜੇ ਪਾਕਿਸਤਾਨ ਨਾਲ ਵੀ ਪਾਣੀਆਂ ਦਾ ਖਾਸਾ ਚੱਲੀ ਜਾਂਦਾ ਤੇ ਉਹਨਾਂ ਨੇ ਦੁਵੱਲੀ ਗੱਲਬਾਤ ਦੀ ਵੀ ਇੱਛਾ ਪ੍ਰਗਟਾਈ ਹੈ ਪਾਕਿਸਤਾਨ ਨੇ, ਸ਼ਾਇਦ ਮੇਜ਼ ਤੇ ਬੈਠ ਕੇ ਗੱਲ ਹੋਵੇ ਤਾਂ ਸ਼ਾਇਦ ਕੋਈ ਹੱਲ ਨਿਕਲੇ। ਪਰ ਪਹਿਲੂ ਤਾਂ ਇੱਕ ਹੋਰ ਹੈ ਜਨਾਬ, ਬਹੁਤ ਗੰਭੀਰ, ਗੌਰ ਤਾਂ ਉਹਦੇ ਤੇ ਵੀ ਕਰਨੀ ਪੈਂਦੀ। ਕੰਗਣਾ ਰਣੌਤ, ਕੰਗਣਾ ਰਣੌਤ ਦੇ ਟਵੀਟ ਨੇ ਬੀਜੇਪੀ ਨੂੰ, ਭਾਜਪਾ ਨੂੰ ਹੀ ਮੁਸੀਬਤ 'ਚ ਪਾਤਾ। ਕੰਗਣਾ ਰਣੌਤ ਨੇ ਆਪਣੇ ਵੱਲੋਂ ਤਾਂ ਨਰਿੰਦਰ ਮੋਦੀ ਦੀ ਤਾਰੀਫ ਕਰਦਿਆਂ ਉਸ ਨੂੰ ਸਭ ਦਾ ਬਾਪ ਦੱਸਿਆ ਸੀ, ਪਰ ਕਹਿੰਦੇ ਕਿ ਭਾਜਪਾ ਨੂੰ ਫਿਕਰ ਪੈ ਗਿਆ ਕਿ ਕਿਤੇ ਇਸ ਟਵੀਟ ਤੋਂ ਟਰੰਪ ਸਾਹਿਬ ਨਾਰਾਜ਼ ਨਾ ਹੋ ਜਾਣ। ਤੇ ਟਰੰਪ ਨੂੰ ਨਿਸ਼ਾਨੇ ਤੇ ਲੈਣ ਵਾਲਾ ਕੰਗਣਾ ਰਣੌਤ ਦਾ ਟਵੀਟ ਭਾਜਪਾ ਨੇ ਕਰਾਇਆ ਡਿਲੀਟ। ਬਿਲਕੁਲ ਜੀ, ਮੈਂਬਰ ਪਾਰਲੀਮੈਂਟ ਹੈ ਕੰਗਣਾ ਰਣੌਤ, ਉਹਨੇ ਟਰੰਪ ਨੂੰ ਅਲਫਾ ਪੁਰਸ਼ ਦੱਸਿਆ। ਅਲਫਾ ਪੁਰਸ਼ ਮਤਲਬ ਹੁੰਦਾ ਬਹੁਤ ਪ੍ਰਭਾਵਸ਼ਾਲੀ ਬੰਦਾ। ਕਹਿੰਦੀ ਕਿ ਟਰੰਪ ਹੈ ਜਿਹੜਾ ਉਹ ਅਲਫਾ ਪੁਰਸ਼ ਹੈ, ਪਰ ਕਹਿੰਦੀ ਨਰਿੰਦਰ ਮੋਦੀ ਅਲਫਾ ਪੁਰਸ਼ ਦਾ ਵੀ ਬਾਪ ਹੈ, ਸਭ ਦਾ ਬਾਪ ਹੈ। ਤੇ ਫਿਰ ਜੇਪੀ ਨੱਡਾ ਨੇ ਕਹਿੰਦੇ ਸਿੱਧੀ ਪਹੁੰਚ ਅਪਰੋਚ ਕੀਤੀ ਕੰਗਣਾ ਰਣੌਤ ਕਰ ਕਿ ਤੈਨੂੰ ਇਹੀ ਕੰਮ ਹੈ, ਤੂੰ ਪੰਗਾ ਹੀ ਸੇੜ ਕੇ ਰੱਖਣਾ। ਆਪਣੇ ਵੱਲੋਂ ਤਾਂ ਵਿਚਾਰੀ ਸੋਹਲੇ ਗਾਉਣਾ ਚਾਹੁੰਦੀ ਹੈ, ਆਪਣੇ ਵੱਲੋਂ ਤਾਂ ਤਾਰੀਫ ਕਰਨਾ ਚਾਹੁੰਦੀ ਹੈ, ਤੇ ਫਸ ਜਾਂਦੀ ਹੈ ਉਲਟੇ ਪੰਗੇ 'ਚ। ਕਦੇ ਥੱਪੜ ਕਾਂਡ, ਕਦੇ ਕਿਸਾਨੀ ਮਸਲੇ ਦੇ ਉੱਤੇ ਗਲਤ ਟਿੱਪਣੀ ਕਰਕੇ ਕਿ ਸੌ ਸੌ ਰੁਪਈਏ ਦਿਹਾੜੀ ਲੈ ਕੇ ਧਰਨੇ ਤੇ ਆਉਂਦੀਆਂ ਨੇ ਬੀਬੀਆਂ ਜੀ, ਫਿਰ ਮਾਫੀਆਂ, ਫਿਰ ਘੇਰਾਬੰਦੀ, ਹੈ ਨਾ। ਤੇ ਫਿਰ ਪਹਿਲਾਂ ਵੀ ਹੋਰ ਬਥੇਰੇ ਬੇਲੋੜੇ ਪੰਗੇ ਰਹੇ ਨੇ। ਇਸ ਤੋਂ ਪਹਿਲਾਂ ਵੀ ਉਹਨੇ ਮੋਦੀ ਦੇ ਲਈ ਖਾਸਾ ਕੁਛ ਪੰਗੇ ਪਾਉਂਦੀ ਰਹੀ ਹੈ। ਮਈ ਵੀਹ ਸੌ ਚੌਵੀ 'ਚ ਇੱਕ ਇੰਟਰਵਿਊ 'ਚ ਕੰਗਣਾ ਨੇ ਇਹ ਇੱਥੋਂ ਤੱਕ ਕਿਹਾ ਸੀਗਾ ਕਿ ਇੰਨੇ ਛੋਟੇ ਸਮੇਂ 'ਚ ਐਡੇ ਵੱਡੇ ਮੁਕਾਮ 'ਤੇ ਪਹੁੰਚਣਾ ਇਹ ਕੋਈ ਆਮ ਬੰਦਾ ਨਹੀਂ ਕਰ ਸਕਦਾ, ਇਹ ਸਧਾਰਨ ਬੰਦਾ ਨਹੀਂ, ਦੈਵੀ ਸ਼ਕਤੀ ਹੁੰਦੀ ਹੈ। ਮਹਾਰਾਸ਼ਟਰ ਵਿਧਾਨ ਸਭਾ ਚੋਣਾਂ 'ਚ ਵੀ ਭਾਜਪਾ ਦੀ ਜਿੱਤ 'ਤੇ ਕੰਗਣਾ ਨੇ ਕਿਹਾ ਸੀ ਕਿ ਅੱਜ ਭਾਰਤ ਦੀ ਜਨਤਾ ਬ੍ਰਾਂਡ ਬ੍ਰੈਂਡ ਉੱਤੇ ਬ੍ਰੈਂਡ ਤੇ ਭਰੋਸਾ ਕਰਦੀ ਆ ਤੇ ਨਰਿੰਦਰ ਮੋਦੀ ਖੁਦ ਇੱਕ ਬ੍ਰੈਂਡ ਹੈ। ਇਹ ਤੋਂ ਪਹਿਲਾਂ ਨਰਿੰਦਰ ਮੋਦੀ ਨੂੰ ਭਗਵਾਨ ਰਾਮ ਦਾ ਅਵਤਾਰ, ਹੈ ਨਾ, ਜਾਂ ਸਧਾਰਨ ਮਾਨਵ ਨਹੀਂ, ਅਜਿਹੇ ਕਈ ਟੈਗ ਦੇ ਚੁੱਕੀ ਹੈ। ਪਰ ਅੱਜ ਵਾਲਾ ਟਵੀਟ ਤਾਂ ਉਹਦਾ ਸਿਰਾ ਸੀ। ਟਵੀਟ ਕੀ ਸੀ ਪਹਿਲਾਂ ਉਹ ਦੇਖੋ। ਕੰਗਣਾ ਨੇ ਪੀਐਮ ਮੋਦੀ ਤੇ ਟਰੰਪ ਦੀ ਤੁਲਨਾ ਨਾਲ ਜੁੜੇ ਤਿੰਨ ਪੁਆਇੰਟ ਲਿਖ ਕੇ ਪੁੱਛਿਆ। ਕਹਿੰਦੀ ਉਹ ਅਮਰੀਕਾ ਰਾਸ਼ਟਰਪਤੀ ਹੈ, ਪਰ ਦੁਨੀਆ ਦੇ ਲਈ ਸਭ ਤੋਂ ਪਸੰਦੀਦਾ ਜੇਕਰ ਕੋਈ ਲੀਡਰ ਹੈਗਾ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਦੂਜਾ ਪੁਆਇੰਟ ਉਹਨੇ ਲਿਖਿਆ, ਟਰੰਪ ਦਾ ਇਹ ਦੂਜਾ ਕਾਰਜਕਾਲ ਹੈ, ਪਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਤੀਜਾ ਕਾਰਜਕਾਲ ਹੈ। ਤੀਸਰਾ ਪੁਆਇੰਟ, ਕਹਿੰਦੀ ਕੋਈ ਸ਼ੱਕ ਨਹੀਂ ਟਰੰਪ ਅਲਫਾ ਪੁਰਸ਼ ਹੈ, ਮਤਲਬ ਬਹੁਤ ਪ੍ਰਭਾਵਸ਼ਾਲੀ ਬੰਦਾ ਹੈ, ਪਰ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਲਫਾ ਪੁਰਸ਼ ਦੇ ਵੀ ਬਾਪ ਨੇ। ਕੰਗਣਾ ਇਹ ਤਿੰਨ ਪੁਆਇੰਟ ਦੇ ਵਿੱਚ ਆਖਰੀ ਪੁਆਇੰਟ ਜਦੋਂ ਇਹ ਲਿਖਦੀ ਆ ਕਿ ਅਲਫਾ ਪੁਰਸ਼ ਮਤਲਬ ਟਰੰਪ ਦੇ ਵੀ ਬਾਪ ਨੇ, ਤੇ ਫਿਰ ਭਾਜਪਾ ਨੂੰ ਦੱਸਤਾ, ਪਰ ਇਹਦੀ ਭਾਜਪਾ ਦਾ ਟਰੰਪ ਦੇ ਨਾਂ ਤੇ ਕੁਛ ਨਹੀਂ ਅਜੇ ਤੱਕ, ਅਜੇ ਤੱਕ ਬੋਲ ਕੇ ਰਾਜੀ ਨਹੀਂ। ਉਹਨੇ ਜਿੰਨੇ ਸਵਾਲ ਖੜੇ ਕੀਤੇ ਨੇ, ਜਿੰਨੇ ਹੈਂ ਇਹਨਾਂ ਲਈ ਮੁਸੀਬਤ ਖੜੀ ਕੀਤੀ ਆ, ਜਿਵੇਂ ਉਹ ਚੜ੍ਹਿਆ ਆਉਂਦਾ ਕਿ ਲਿਆਓ ਵੀ ਤੁਹਾਡਾ ਟ੍ਰੇਡ ਆਹ ਕਰਾ ਦੂੰ, ਮੈਂ ਸਮਝੌਤਾ ਕਰਾਇਆ, ਮੈਂ ਜੇ ਤੁਹਾਡਾ ਵਪਾਰ ਬੰਦ ਕਰਾ ਦੂੰ, ਮੈਂ ਜ਼ੀਰੋ ਤੇ ਟੈਰਿਫ ਤੇ ਮੇਰੇ ਤੋਂ ਮਗਰ ਭਾਰਤ ਆ ਫਿਰਦਾ, ਇਹੋ ਜਿਹੀ ਬਿਆਨੀਆਂ ਉਹਦੇ ਤੇ ਪ੍ਰਧਾਨ ਮੰਤਰੀ ਸਾਹਿਬ ਬੋਲਦੇ ਨਹੀਂ, ਉਹਦੇ ਤੇ ਕੇਂਦਰ ਸਰਕਾਰ ਬੋਲਦੀ ਨਹੀਂ। ਤੇ ਕੰਗਣਾ ਨੇ ਟਰੰਪ ਦਾ ਬਾਪ ਦੱਸਤਾ ਮੋਦੀ ਨੂੰ, ਤੇ ਫਿਰ ਆਪ ਹੀ ਦੱਸਿਆ, ਕਹਿੰਦੀ ਫਿਰ ਜੇਪੀ ਨੱਡਾ ਜੀ ਨੇ ਇਹ ਪੋਸਟ ਡਿਲੀਟ ਕਰਾਈ ਹੈ। ਲਓ ਜੀ, ਕਰ ਲਓ ਕਿ ਉਹਨੂੰ ਪੜ੍ਹ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ।